And welcome guys, ਕਿ ਮੈਂ ਤੋਂ ਸਰ ਘੈਂਟ ਮੂੰਹ ਸਭ ਪੂਰੇ ਘੈਂਟ ਦਿਖਾਈ। ਦੇਖੋ, ਕੱਲ ਆਇਆ ਸੀ ਮੀਂਹ ਤੇ ਆਪਾਂ ਚੋਬਰ ਨੂੰ ਇੱਥੋਂ ਬਾਹਰ ਕੱਢਿਆ ਸੀ। ਦੇਖੋ, ਇੰਨਾ ਇੰਨਾ ਥੱਲੇ ਜਾ ਵੜਿਆ। ਕਹਿਣ ਦਾ ਮਤਲਬ ਹਨਾ, ਇੰਨਾ ਇੰਨਾ ਵੀ ਥੱਲੇ ਡੂੰਘ ਪੈ ਗਈ, ਉੱਥੇ ਸਲਿੱਪ ਮਾਰੀ ਕੇ। ਆਹ ਦੇਖੋ, ਤੇ ਹੁਣ ਆਪਣਾ ਚੋਬਰ ਉਧਰ ਖੜਾ ਧੋਤਾ ਹੋਇਆ, ਉਧਰ ਧੋ ਧੋ ਕੇ ਖੜਾ ਆ ਉਧਰ। ਵੇਖੋ, ਉੱਥੇ ਸਲਿੱਪ ਮਾਰ ਕੇ, ਦੇਖੋ, ਉੱਥੇ ਸਲਿੱਪ ਮਾਰ ਕੇ ਕੱਲ ਨਿਕਲਿਆ ਸੀ ਬਾਹਰ। ਦੇਖੋ ਇੱਥੇ ਹਨਾ, ਤੇ ਇੱਧਰਲੇ ਟਾਇਰ ਨੇ ਵੀ ਵੇਖੋ ਸਲਿੱਪ ਮਾਰੇ। ਮੈਂ ਇਹਦਾ ਮਤਲਬ ਦੇਖੋ, ਇੰਨਾ ਇੰਨਾ ਬੈਠਾ ਥੱਲੇ। ਤੇ ਆਪਾਂ ਹੁਣ ਉਧਰ ਧੋਤਾ ਪਿਆ ਉਹਨੂੰ ਤੇ ਲੈ ਕੇ ਆਉਣੇ ਇੱਧਰ, ਪੁੱਠਾ ਲਾਉਣੇ ਇੱਥੇ ਤਾਂ ਚੜਾ ਕੇ। ਤੇ ਅੱਜ ਵੀ ਮੌਸਮ ਤਾਂ ਬਹੁਤ ਖਰਾਬ ਹੋਇਆ ਪਿਆ, ਦੇਖਦੇ ਹਾਂ ਮੀਂਹ ਮੂੰਹ ਆਉਂਦਾ ਕਿ ਨਹੀਂ ਆਉਂਦਾ, ਠੀਕ ਆ। ਤੇ ਚਲੋ ਫਿਰ ਚੱਲਦੇ ਹਾਂ ਆਪਣੀ ਗੱਡੀ ਕੋਲੇ। ਮੇਰੇ ਵੀਰੋ, ਆਪਾਂ ਆ ਦੇਖੋ, ਆ ਗਿਆ ਆਪਣੀ ਗੱਡੀ ਕੋਲੇ। ਦੇਖੋ ਕਿੰਨੀ ਚਮਕਦੀ ਪਈ ਹੈ। ਇੱਕ ਮਿੰਟ, ਤੁਹਾਨੂੰ ਦੂਰੋਂ ਦਿਖਾਉਣਾ। ਹੁਣ ਚੈੱਕ ਕਰੋ, ਆਹ ਦੇਖੋ ਕਿੰਨੇ ਚਮਕਦਾ ਪਿਆ ਨਾ। ਟਾਇਰ ਟੂਰ ਸਾਰਾ ਕੁਛ ਓਕੇ ਦੀ ਰਿਪੋਰਟ। ਚੈੱਕ ਕਰੋ, ਜਮਾ ਕਾਲਾ ਕਾਲਾ ਕੱਢਿਆ ਪਿਆ। ਦੇਖੋ ਕਿੰਨਾ ਖੱਟਾ ਖੱਟਾ ਹੈ। ਹਾਂਜੀ ਮੇਰੇ ਵੀਰੋ, ਚੈੱਕ ਕਰੋ, ਆਪਾਂ ਸ਼ੀਸ਼ਿਆਂ ਦੇ ਵੀ ਪਾਲਿਸ਼ ਮਾਰਤੀ ਸੀ। ਦੇਖੋ ਕਿੰਨਾ ਕਿੰਨਾ ਉਹ ਹੋਈ ਜਾਂਦਾ ਆਹ, ਕਿੰਨਾ ਚਮਕੀ ਜਾਂਦਾ। ਦੇਖੋ, ਇੱਧਰਲੇ ਤੇ ਵੀ ਮਾਰਤੀ ਸੀ ਤੇ ਆਹੀ ਅਗਲੇ ਤੇ ਵੀ ਮਾਰਤੀ ਸੀ। ਓਕੇ ਦੀ ਰਿਪੋਰਟ ਆਪਣੀ ਗੱਡੀ, ਠੀਕ ਆ। ਤੇ ਹੁਣ ਤੁਹਾਨੂੰ ਮਿਲਦੇ ਆ ਸ਼ਾਮ ਨੂੰ, ਜਾਂ ਹਾਂ ਸ਼ਾਮ ਨੂੰ ਮਿਲਾਂਗੇ। ਨਾਲੇ ਤਾਂ ਆਪਣੇ ਬਾਜ ਨਾਲ ਸਟੰਟ ਕਰਾਂਗੇ, ਨਾਲੇ ਇਹਨੂੰ ਅੰਦਰ ਲਾਵਾਂਗੇ, ਤੁਹਾਨੂੰ ਦਿਖਾਵਾਂਗੇ, ਠੀਕ ਆ ਮੇਰੇ ਵੀਰੋ। ਆਹ ਸੁੱਚਾਂ ਹਜੇ ਤੱਕ ਉਹਨੇ ਲਿਆ ਕੇ ਨਹੀਂ ਦਿੱਤੀਆਂ ਗੰਗਾ ਨਗਰੋਂ। ਉਵੇਂ ਲਾਈਟਾਂ ਲੂਟਾਂ ਸਾਰੀਆਂ ਜਗਦੀਆਂ, ਬਸ ਇੱਕ ਆਹ ਦੋ ਤਾਰਾਂ ਨਵੀਆਂ ਪੈਣੀਆਂ ਤੇ ਸੁੱਚਾਂ ਲੱਗ ਜਾਣੀਆਂ ਬਸ, ਠੀਕ ਆ। ਤੇ ਬਾਕੀ ਓਕੇ ਰਿਪੋਰਟ। ਤੇ ਬਸ ਆਪਾਂ ਹੱਥ ਨੇ ਤੇ ਚੈੱਕ ਕਰੋ ਪਾਲਿਸ਼ ਪੁਲਿਸ਼। ਤੇ ਆਪਾਂ ਮੇਰੇ ਵੀਰੋ ਇਹਨੂੰ ਜਦੋਂ ਹੱਥ ਨੇ ਅੰਦਰ ਲਾਵਾਂਗੇ ਉਦੋਂ ਬਣਾਵਾਂਗੇ ਤੇ ਬਾਕੀ ਆਪਾਂ ਸਟੰਟ ਕਰਾਂਗੇ, ਠੀਕ ਆ ਮੇਰੇ ਵੀਰੋ। ਮਿਲਦੇ ਉਦੋਂ। ਮੇਰੇ ਵੀਰੋ, ਚੋਬਰ ਆਪਣਾ ਚੈੱਕ ਕਰੋ ਤੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਕਿੱਥੇ ਖੜਾ। ਤੇ ਆਪਾਂ ਹੁਣ ਚੋਬਰ ਨੂੰ ਉੱਧਰ ਲੈ ਕੇ ਚੱਲਦੇ ਹਾਂ। ਬਾਜ ਆਪਣਾ ਅੱਜ ਆਪਾਂ ਬਾਜ ਨਾਲ ਸਟੰਟ ਨਹੀਂ ਕਰਦੇ, ਕਿਉਂਕਿ ਦੇਖੋ ਆਪਾਂ ਉਹਦਾ ਐਕਸਲ ਨਟ ਖੋਲ੍ਹ ਕੇ ਦੁਬਾਰਾ ਸੈੱਟ ਕਰਨਾ ਪਊ ਆਪਾਂ ਨੂੰ। ਤੇ ਉਹਦਾ ਹੋ ਗਿਆ, ਉੱਧਰ ਆਪਾਂ ਸਟੰਟ ਕਰੇ ਸੀ ਪਿਛਲੀ ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਦੇਖਿਆ। ਤੇ ਟਾਇਰ ਇੱਧਰ ਨੂੰ ਖਿਸਕ ਗਿਆ ਪਿਛਲਾ ਖੜਾ ਆਪਣਾ ਬਾਜ ਇੱਟਾਂ ਦੇ ਉਹਲੇ ਹੋ ਖੜਾ ਆਪਣਾ ਚੋਬਰ, ਠੀਕ ਆ। ਇਹਨੂੰ ਹੁਣ ਕਰਦੇ ਹਾਂ ਸੈੱਟ ਆਪਾਂ ਤੇ ਬਾਅਦ ਚ ਤੁਹਾਨੂੰ ਮਿਲਦੇ ਹਾਂ, ਠੀਕ ਆ ਮੇਰੇ ਵੀਰੋ। ਆਹ ਟਾਇਰ ਇੱਧਰ ਨੂੰ ਖਿਸਕ ਗਿਆ, ਠੀਕ ਆ। ਤੇ ਬਾਅਦ ਚ ਮਿਲਦੇ ਹਾਂ ਤੁਹਾਨੂੰ ਸੈੱਟ ਸੁੱਟ ਕਰਕੇ ਇਹਨੂੰ। ਨਹੀਂ ਮੇਰੇ ਵੀਰੋ, ਆਪਣਾ ਇਸ ਵੀਡੀਓ 'ਚ ਸਟੰਟ ਨਹੀਂ ਕਰਾਂਗੇ, ਆਪਾਂ ਕਰਾਂਗੇ ਅਗਲੀ ਵੀਡੀਓ 'ਚ ਸਟੰਟ, ਠੀਕ ਆ। ਤੇ ਕੋਈ ਮੌਸਮ ਚੱਕੋ, ਦੇਖੋ ਦੋ ਤਿੰਨ ਦਿਨ ਹੋ ਗਏ ਯਾਰ ਐਂ ਚੱਲੀ ਜਾਂਦਾ ਮੌਸਮ ਜਿਹਾ ਖਰਾਬ। ਹੁਣ ਸਾਈਕਲ ਆਪਣਾ ਉੱਥੇ ਖੜਾ ਸੀਗਾ, ਆ ਲਿਆਂਦਾ। ਤੇ ਆਪਾਂ ਐਕਸਲ ਨਟ ਵੀ ਕੱਸਤੇ, ਦੇਖੋ ਹੱਥ ਕਾਲੇ ਵੀ ਹੋ ਗਏ ਹਨਾ। ਆਹ ਦੇਖੋ, ਹਨਾ। ਤੇ ਆਪਾਂ ਸਟੰਟ ਇਸ ਵੀਡੀਓ 'ਚ ਨਹੀਂ ਕਰਦੇ, ਆਪਾਂ ਸਟੰਟ ਕਰਾਂਗੇ ਅਗਲੀ ਵੀਡੀਓ 'ਚ। ਇਹਦੇ ਬਸ ਮਾੜਾ ਮਾੜਾ ਪਾਣੀ ਮਾਰ ਦਿੰਦੇ ਹਾਂ। ਦੇਖੋ ਉੱਥੇ ਵੇਖੋ ਕਿੰਨਾ ਰੇਤਾ ਰੂਤਾ ਪਿਆ, ਉਹ ਪਹਿਲਾਂ ਵੀ ਆਇਆ ਸੀ ਉਦੋਂ ਦਾ ਹੀ ਪਿਆ ਵੇਖੋ ਹਨਾ। ਆਹ ਵੇਖੋ ਇੱਥੇ, ਇਹ ਵੇਖੋ ਕਿੰਨਾ ਹਨਾ। ਤੇ ਇਹਨੂੰ ਧੋ ਕੇ ਸਮਾਰ ਕੇ ਸਾਫ਼ ਕਰ ਦਿੰਦੇ ਇੱਕ ਵਾਰੀ ਇਸ ਵੀਡੀਓ 'ਚ। ਵੀਡੀਓ 'ਚ ਅਗਲੇ 'ਚ ਸਟੰਟ ਹੋਣਗੇ ਆਪਣੇ, ਠੀਕ ਪੱਕੇ ਮੇਰੇ ਵੀਰੋ। ਤੇ ਆਪਾਂ ਹੁਣ ਇਹਨੂੰ ਲੈ ਕੇ ਚੱਲਦੇ ਹਾਂ ਉਧਰ, ਅੰਦਰ ਲਾ ਦਈਏ ਇਹਨੂੰ ਪਹਿਲਾਂ, ਫਿਰ ਕਰਦੇ ਹਾਂ ਸਟੰਟ। ਸਟੰਟ ਨਹੀਂ, ਫਿਰ ਇਹਨੂੰ ਆਪਾਂ ਧੋਣੇ ਆਪਣੇ ਬਾਜ ਨੂੰ। ਇੱਕ ਤਾਂ ਨਾਮ ਭੁੱਲ ਜਾਂਦੇ ਯਾਰ। ਠੀਕ ਹੈ ਮੇਰੇ ਵੀਰੋ, ਸ਼ੀਸ਼ੇ ਦੇਖੋ, ਪਾਲਿਸ਼ ਕੀਤੀ ਸੀ ਤੜਕੇ, ਤੁਹਾਨੂੰ ਪਤਾ ਹੀ ਹੈ, ਦਿਖਾਇਆ ਸੀ ਪਹਿਲਾਂ। ਹੁਣ ਆਪਾਂ ਉਧਰ ਲੈ ਚੱਲਦੇ ਹਾਂ ਇਹਨੂੰ, ਠੀਕ ਹੈ ਮੇਰੇ ਵੀਰੋ। ਉਹਦਾ ਸਤਪਾਲ ਕੈਮਰਾਮੈਨ ਯਾਰ, ਜੇ ਮੈਂ ਉੱਤੇ ਚੜਾਤਾ ਨਾ। ਠੀਕ ਹੈ ਮੇਰੇ ਵੀਰੋ, ਅੰਦਰ ਲਾ ਕੇ ਤੁਹਾਨੂੰ ਬਾਅਦ ਚ ਮਿਲਦੇ ਹਾਂ। ਹੁਣ ਆਪਾਂ ਧੋਣ ਲੱਗੇ ਆਪਣੇ ਬਾਈ ਨੂੰ ਤੇ ਸਤਪਾਲ ਛੱਡਣ ਜਾ ਰਿਹਾ ਮੋਟਰ। ਚੱਕੋ, ਚੱਲ ਪਈ ਹਨਾ ਮੋਟਰ। ਤੇ ਧੋ ਲਈਏ ਆਪਾਂ ਸਮਾਰ ਕੇ। ਇਹ ਕਿੰਨਾ ਗਾਰਾ ਲੱਗਿਆ ਪਿਆ, ਧੋ ਧੋ ਕੇ। ਤੇ ਉਧਰ ਵੇਖੋ ਬੱਦਲ ਆਉਂਦਾ ਚੜਿਆ, ਲਿਬੜ ਤਾਂ ਇਹਨੇ ਜਾਣਾ ਹੀ, ਮੈਨੂੰ ਪਤਾ ਹੀ ਆ। ਪਰ ਇੱਕ ਵਾਰੀ ਚਲੋ ਧੋਣ ਦਾ ਆਪਣਾ ਹੱਕ ਬਣਦਾ। ਤੇ ਉਹਦੇ ਨਾਲ ਕੀ ਹੋਇਆ ਸੀ, ਕੈਮਰਾਮੈਨ ਉਹ ਜਾਂਦਾ ਪਿਆ। ਉਹ ਜਦੋਂ ਮੈਂ ਇੱਧਰੋਂ ਲੈ ਕੇ ਜਾਂਦਾ ਸੀ, ਮੈਂ ਵੀਡੀਓ ਕੱਟ ਕਰਤੀ ਉਦੋਂ ਉਹਦੀ ਕੀਤੀ, ਉਦੋਂ ਇਹ ਪਿੱਛੇ ਚੜ੍ਹਨ ਲੱਗ ਗਿਆ ਤੇ ਮੈਂ ਮਾਰੇ ਬ੍ਰੇਕ ਜ਼ੋਰ ਦੀ। ਮੈਨੂੰ ਪਤਾ ਨਹੀਂ ਸੀ ਵੀ ਇਹ ਪਿੱਛੇ ਚੜ੍ਹੀ ਜਾਂਦਾ। ਮੈਂ ਜ਼ੋਰ ਦੀ ਬ੍ਰੇਕ ਮਾਰੇ, ਵੀਡੀਓ ਕੱਟ ਕਰਕੇ ਮੈਂ ਬ੍ਰੇਕ ਮਾਰੇ ਕਿਉਂਕਿ ਸਟੀਅਰਿੰਗ 'ਤੇ ਹੱਥ ਨਹੀਂ ਸੀਗੇ। ਉਹ ਵੇਖੋ ਉੱਥੇ ਕੰਧਾਂ ਜੀਆਂ ਕੋਲੇ ਹਨਾ, ਦੋਨਾਂ ਸਾਈਡਾਂ 'ਤੇ ਕੰਧਾਂ ਸੀਗੀਆਂ, ਸਟੀਅਰਿੰਗ 'ਤੇ ਮੇਰੇ ਹੱਥ ਨਹੀਂ ਸੀ। ਮੈਂ ਕਿਹਾ ਚੱਲ ਆਪਾਂ ਬ੍ਰੇਕ ਮਾਰ ਕੇ ਇੱਕ ਤਾਂ ਹੌਲੀ ਕਰ ਲੈਂਦੇ ਹਾਂ, ਨਾਲੇ ਇੱਥੇ ਆ ਗਾਰਾ ਲੱਗ ਗਿਆ ਸੀ, ਮੈਂ ਕਿਹਾ ਚੱਲ ਨਾਲ ਟਾਇਰਾਂ ਤੋਂ ਗਾਰਾ ਖਿਸਕ ਜੂਗਾ। ਤੇ ਮੈਨੂੰ ਕੀ ਪਤਾ ਸੀ ਵੀ ਪਿੱਛੇ ਚੜ੍ਹੀ ਜਾਂਦਾ ਭਰਾਵਾ। ਇਹ ਤਾਂ ਮੈਂ ਮਾਰੇ ਬ੍ਰੇਕ, ਇਹ ਤਾਂ ਬ੍ਰੇਕ ਅੱਗੇ ਪਿੱਛੇ ਚੜ੍ਹਦਾ ਸੀ, ਅੱਗੇ ਪਹੁੰਚ ਗਿਆ। ਬਾਅਦ ਚ ਮੈਂ ਨਿਗਾਹ ਮਾਰੀ, ਮੈਂ ਕਿਹਾ ਆਹ ਕੀ ਹੋ ਗਿਆ ਓਏ।
ਉਹ ਉਹਦੇ ਮੈਂ ਵੀਡੀਓ ਕੱਟ ਮਾਰਤੀ ਉਹਦੇ ਜਸਟ ਇੱਕ ਸਕਿੰਟ ਦਾ ਹੀ ਫਰਕ ਨਹੀਂ ਸੀਗਾ, ਇੱਕ ਸੈਕਿੰਡ ਹੀ ਨਹੀਂ ਲੱਗਿਆ ਸੀਗਾ ਇਹਨੂੰ ਡਿੱਗਣ ਵੇਲੇ। ਠੀਕ ਹੈ ਮੇਰੇ ਵੀਰੋ, ਤੇ ਹੁਣ ਧੋ ਲਈਏ ਆਪਣਾ, ਫਿਰ ਮਿਲਦੇ ਹਾਂ ਤੁਹਾਨੂੰ। ਰੇਤਾ ਵੇਖੋ ਕਿੰਨਾ ਹਨਾ, ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ। ਬਾਕੀ ਠੀਕ ਹੈ ਮਿੱਤਰੋ, ਆਪਣਾ ਬਾਈ ਤੋਤਾ ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਚ, ਤਬ ਤੱਕ ਲਈ ਬਾਏ ਬਾਏ। ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਵੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ ਬਾਏ ਮਿੱਤਰੋ।